ਲਾਲਜੀਤ ਭੁੱਲਰ ਜੀ ਨੇ ਜੋ ਅਹ, ਲਫ਼ਜ਼ ਗਲਤ ਬੋਲਿਆ, ਉਹਨਾਂ ਲਈ ਬਰਖਲਾਫ ਖੜੇ ਹੋ ਕੇ ਸਾਰੇ ਉੱਠਣ, ਜਿਹੜੇ ਕਿ ਇਹਨਾਂ ਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ।
ਸ਼੍ਰੋਮਣੀ ਸ਼੍ਰੀ ਵਿਸ਼ਵਕਰਮਾ ਮੰਦਿਰ ਕਮੇਟੀ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਬੰਗਾ ਰੋਡ ਫਗਵਾੜਾ ਸਥਿਤ ਮੰਦਿਰ ਕੰਪਲੈਕਸ ਵਿਖੇ ਹੋਈ, ਜਿਸ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜੀਆ ਭਾਈਚਾਰੇ ਵਿਰੁੱਧ ਖੁੱਲ੍ਹ ਕੇ ਅਪਮਾਨਜਨਕ ਭਾਸ਼ਾ ਵਰਤਣ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ। ਇਸ ਮੌਕੇ ਮੰਦਿਰ ਕਮੇਟੀ ਦੇ ਪ੍ਰਧਾਨ ਬਲਵੰਤ ਰਾਏ ਧੀਮਾਨ ਨੇ ਕਿਹਾ ਕਿ ਲਾਲਜੀਤ ਸਿੰਘ ਭੁੱਲਰ ਸੰਵਿਧਾਨਕ ਅਹੁਦੇ ਤੇ ਨੇ, ਅਜਿਹੇ ਅਸ਼ਲੀਲ ਸ਼ਬਦਾਂ ਦਾ ਉਸ ਦੇ ਮੂੰਹੋਂ ਨਿਕਲਣਾ ਬਹੁਤ ਹੀ ਸ਼ਰਮਨਾਕ ਹੈ। ਉਨ੍ਹਾਂ ਕਿਹਾ ਕਿ ਸਾਰੇ ਧਰਮਾਂ ਅਤੇ ਫਿਰਕਿਆਂ ਦੇ ਲੋਕ ਬਰਾਬਰ ਹਨ, ਕਿਸੇ ਵੀ ਭਾਈਚਾਰੇ ਲਈ ਜਾਤ ਪਾਤ ਨਾਲ ਸੰਬੰਧਿਤ ਸ਼ਬਦ ਕਹਿਣਾ ਅਤੀ ਨਿੰਦਣਯੋਗ ਘਟਨਾ ਹੈ। ਸਮੂਹ ਮੈਂਬਰਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਪਾਸੋਂ ਮੰਗ ਕੀਤੀ ਕਿ ਲਾਲਜੀਤ ਸਿੰਘ ਭੁੱਲਰ ਨੂੰ ਪਾਰਟੀ ਤੋਂ ਬਰਖਾਸਤ ਕੀਤਾ ਜਾਵੇ ਅਤੇ ਹਲਕੇ ਤੋਂ ਟਿਕਟ ਵਾਪਸ ਲਈ ਜਾਵੇ, ਨਹੀਂ ਤਾਂ ਰਾਮਗੜੀਆ ਭਾਈਚਾਰਾ ਇਸ ਦਾ ਬਾਈਕਾਟ ਕਰੇਗਾ।
ਜੈ ਸ਼੍ਰੀ ਵਿਸ਼ਵਕਰਮਾ ਜੀ। ਸ਼੍ਰੋਮਣੀ ਵਿਸ਼ਵਕਰਮਾ ਮੰਦਰ ਬੰਗਾ ਰੋਡ ਫਗਵਾੜਾ ਧੀਮਾਨ ਸਭਾ ਬੰਗਾ ਰੋਡ ਫਗਵਾੜਾ ਵਿੱਚ ਅੱਜ ਅਸੀਂ ਇੱਕ ਹੰਗਾਮੀ ਮੀਟਿੰਗ ਸੱਦੀ ਗਈ, ਜਿਹੜੇ ਕਿ ਪੰਜਾਬ ਦੇ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ, ਜਿਹੜੇ ਕਿ ਇਹ ਇਸ ਵੇਲੇ ਮੇਰੇ ਖਿਆਲ ਮੰਤਰੀ ਹੈਗੇ ਆ, ਉਹਨਾਂ ਨੇ ਇੱਕ ਸਾਡੀ ਬਰਾਦਰੀ ਰਾਮਗੜੀਆ ਧੀਮਾਨ ਓ ਬੀ ਸੀ, ਉਹਦੇ ਵਿੱਚ ਜਿਹੜੇ ਵੀ ਅਸੀਂ ਸਾਰੇ ਆਉਂਦੇ, ਉਹਨਾਂ ਨੇ ਇੱਕ ਬਹੁਤ ਜਿਹੜੇ ਗੰਦੇ ਲਫ਼ਜ਼ ਯੂਜ਼ ਕੀਤੇ ਆ, ਉਹਦੇ ਰੋਸ ਦੇ ਵਿੱਚ ਅਸੀਂ ਇਹ ਜਿਹੜੀ ਕਮੇ ਕਾ ਆਪਣੀ ਮੀਟਿੰਗ ਸੱਦ ਕੇ ਉਹਦੇ ਵਿੱਚ ਅਸੀਂ ਵਿਚਾਰ ਕੀਤਾ ਗਿਆ। ਉਹਨਾਂ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਕਿ ਅਸੀਂ ਭਗਵੰਤ ਮਾਨ ਜੀ ਨੂੰ ਵੀ ਕਹਿੰਦੇ ਹਾਂ ਕਿ ਜਿਹੜੇ ਕਿ ਇੱਦਾਂ ਦੇ ਲੀਡਰ ਤੁਸੀਂ ਰੱਖੇ ਆ, ਜਿਹੜੀ ਕਿ ਪੰਜਾਬ ਦੀ ਜਿਹੜੀ ਬਰਾਦਰੀਆਂ ਨੂੰ ਤੋੜਨ ਵਾਸਤੇ ਇਹ ਇੱਦਾਂ ਦੇ ਜਿਹੜੇ ਮੰਤਰੀ ਹੈ, ਇਹਨਾਂ ਨੂੰ ਬਰਖਾਸਤ ਕੀਤਾ ਜਾਵੇ। ਸਾਡੀ ਇੱਕ ਸ਼੍ਰੋਮਣੀ ਵਿਸ਼ਵਕਰਮਾ ਮੰਦਰ ਵੱਲੋਂ ਮੈਂ ਇੱਕ ਬਹੁਤ ਵੱਡੀ ਸਾਰੇ ਵਿਸ਼ਵਕਰਮਾ ਵਾਸੀਆਂ ਨੂੰ, ਰਾਮਗੜੀਆ ਬਰਾਦਰੀ ਔਰ ਜਿੰਨੇ ਵੀ ਸ਼੍ਰੋਮਣੀ ਵਿਸ਼ਵਕਰਮਾ ਮੰਦਰ ਦੇ ਸਾਡੇ ਜਿਹੜੇ ਜਿੰਨੇ ਵੀ ਮੰਦਰ ਜਿੱਦਾਂ ਪੰਜਾਬ ਦੇ ਵਿੱਚ ਸਾਰੇ ਆ ਜਾਂ ਹਿਮਾਚਲ ਦੇ ਵਿੱਚ ਆ ਜਾਂ ਹਰਿਆਣੇ ਦੇ ਵਿੱਚ ਆ, ਯੂਪੀ ਹਿੰਦੁਸਤਾਨ 'ਚ ਆ, ਉਹ ਵੀ ਸ਼੍ਰੋਮਣੀ ਵਿਸ਼ਵਕਰਮਾ ਮੰਦਰ ਹੀ ਤੀਰਥ ਸਥਾਨ ਮੰਨਦੇ ਆ। ਮੈਂ ਇੱਥੋਂ ਅਪੀਲ ਕਰਦਾ ਕਿ ਇਹ ਸਾਰੇ ਜਿੰਨੇ ਵੀ ਇਹ ਜੋ ਆਪਣਾ ਲਾਲ ਸਿੰਘ ਲਾਲਜੀਤ ਭੁੱਲਰ ਜੀ ਨੇ ਜੋ ਲਫ਼ਜ਼ ਗਲਤ ਬੋਲਿਆ, ਉਹਨਾਂ ਲਈ ਬਰਖਲਾਫ ਖੜੇ ਹੋ ਕੇ ਸਾਰੇ ਉੱਠਣ, ਜਿਹੜੇ ਕਿ ਇਹਨਾਂ ਨੂੰ ਅਹੁਦੇ ਤੋਂ ਬਰਖਾਸਤ ਕੀਤਾ ਜਾਵੇ। ਬਾਕੀ ਅਸੀਂ ਸਾਰੇ ਜਣੇ ਜਿੰਨੇ ਰਾਮਗੜੀਆ, ਜਿੰਨੇ ਵੀ ਧੀਮਾਨ ਫੈਮਲੀਆਂ, ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਆਪਣਾ ਓ ਬੀ ਸੀ ਹੈਗੇ ਆ, ਅਸੀਂ ਸਾਰੇ ਇਕੱਠ ਹੈਗੇ ਆ, ਅਸੀਂ ਇਹਦਾ ਵਿਰੋਧ ਕਰਾਂਗੇ, ਡਟ ਕੇ ਵਿਰੋਧ ਕਰਾਂਗੇ। ਜੈ ਸ਼੍ਰੀ ਵਿਸ਼ਵਕਰਮਾ।